ਹਾਂਜੀ ਦੋਸਤੋ, mehfil ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਅੱਜ ਆਪਾਂ ਹਾਹਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ, ਉਹ ਹੈ ਹੁੰਗਾਰਾ। ਹੁੰਗਾਰਾ ਹੁੰਦਾ ਕਹੀ ਜਾ ਰਹੀ ਗੱਲ ਦਾ ਸੁਣੇ ਜਾਣ ਦੇ ਪ੍ਰਮਾਣ ਵਜੋਂ ਹੂੰ ਜਾਂ ਕਿਸੇ ਹੋਰ ਆਵਾਜ਼ ਵਿੱਚ ਦਿੱਤਾ ਗਿਆ ਉੱਤਰ। ਜਦੋਂ ਆਪਾਂ ਬਚਪਨ ਦੇ ਵਿੱਚ ਦਾਦੀਆਂ ਨਾਨੀਆਂ ਤੋਂ ਬਾਤਾਂ ਸੁਣਦੇ ਸੀ, ਤਾਂ ਜਦੋਂ ਉਹ ਕਹਿੰਦੀ ਸੀ ਇੱਕ ਰਾਜਾ ਸੀ, ਤਾਂ ਆਪਾਂ ਪਿੱਛੇ ਕਹਿੰਦੇ ਸਾਂ ਹੂੰ, ਇੱਕ ਰਾਣੀ ਸੀ, ਹੂੰ। ਤਾਂ ਜਿਹੜਾ ਇਹ ਹੂੰ ਹੂੰ ਦੀ ਆਵਾਜ਼ ਦੇ ਵਿੱਚ ਦਿੱਤਾ ਉੱਤਰ ਸੀ, ਇਹਨੂੰ ਹੁੰਗਾਰਾ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੁੱਜਤ। ਹੁੱਜਤ ਹੁੰਦੀ ਆ ਬੇਮਤਲਬ ਦੀ ਦਲੀਲਬਾਜ਼ੀ ਕਰਨੀ, ਫਜ਼ੂਲ ਬਹਿਸ ਕਰਨੀ ਜਾਂ ਬਿਨਾਂ ਗੱਲ ਤੋਂ ਉੱਗਦੀਆਂ ਪਤਾਲ ਮਾਰਨੀਆਂ। ਤਾਂ ਉਹਨੂੰ ਆਪਾਂ ਕਹਿੰਦੇ ਆ ਵੀ ਹੁੱਜਤਾਂ ਨਾ ਕਰ, ਪੰਗੇਬਾਜ਼ੀ ਨਾ ਕਰ, ਬੇਮਤਲਬ ਦਲੀਲਬਾਜ਼ੀ ਨਾ ਕਰ। ਹੁੱਜਤ ਹੁੰਦੀ ਆ ਬੇਮਤਲਬ ਦਲੀਲਬਾਜ਼ੀ ਜਾਂ ਫਜ਼ੂਲ ਬਹਿਸ, ਜਿਹਦਾ ਸਮਾਜ ਨੂੰ ਕੋਈ ਫਾਇਦਾ ਨਹੀਂ ਹੋਣਾ ਹੁੰਦਾ ਗਾ ਜਾਂ ਕਿਸੇ ਬੰਦੇ ਨੂੰ ਕੋਈ ਫਾਇਦਾ ਨਹੀਂ ਹੋਣਾ ਹੁੰਦਾ ਗਾ, ਉਹਨੂੰ ਆਪਾਂ ਹੁੱਜਤ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੁੱਟ। ਹੁੱਟ ਹੁੰਦਾ ਜਿਹੜਾ ਗਰਮੀ ਸਮੇਂ ਹਵਾ ਬੰਦ ਹੋਣ ਦੀ ਅਵਸਥਾ, ਭਾਵ ਜਦੋਂ ਗੁੰਮ ਵੱਜ ਜਾਂਦਾ, ਤਾ ਵੱਜ ਜਾਂਦਾ। ਕੱਲ੍ਹ ਆਪਾਂ ਇਹਦੇ ਨਾਲ ਮਿਲਦਾ ਜੁਲਦਾ ਸ਼ਬਦ ਕੀਤਾ ਸੀ ਹੁੱਸੜ। ਜਦੋਂ ਗੁੰਮ ਵੱਜ ਜਾਂਦਾ, ਹੁੱਸੜ ਪੈਦਾ ਹੋ ਜਾਂਦਾ, ਤਾਂ ਉਹਨੂੰ ਕਿਹਾ ਜਾਂਦਾ ਹੁੱਟ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੂਲ। ਹੂਲ ਹੁੰਦੀ ਆ ਗੱਤਕੇ ਦੀ ਖੇਡ ਵਿੱਚ ਇੱਕ ਦਾਅ ਵਜੋਂ ਹਥਿਆਰ ਦੁਆਰਾ ਸਾਹਮਣਿਓਂ ਮਾਰੀ ਹੁੱਜ ਹੁੰਦੀ ਆ। ਮਤਲਬ ਕਿ ਜਦੋਂ ਡਾਂਗ ਦੇ ਨਾਲ ਜਾਂ ਡੰਡੇ ਦੇ ਨਾਲ ਸਾਹਮਣਿਓਂ ਹੁੱਜ ਮਾਰ ਕੇ ਕਿਸੇ ਤੇ ਵਾਰ ਕੀਤਾ ਜਾਂਦਾ, ਤਾਂ ਉਹਨੂੰ ਕਿਹਾ ਜਾਂਦਾ ਹੂਲ। ਗੱਤਕੇ ਦੀ ਖੇਡ ਦੇ ਵਿੱਚ ਆਮ ਹੀ ਵਰਤੀ ਜਾਂਦੀ ਹੈ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੇਨੂ। ਹੇਨੂ ਹੁੰਦਾ ਉਹ ਪਸ਼ੂ ਜੋ ਵਾਹੀ ਖੇਤੀ ਦੇ ਕੰਮ ਆ ਸਕਣ ਤੋਂ ਹਲੇ ਛੋਟਾ ਹੋਵੇ, ਜਾਂ ਮਤਲਬ ਜਿਹੜੇ ਵਹਿੜਕੇ ਨੂੰ ਹਲੇ ਹਾਲੀ ਨਾ ਕੱਢਿਆ ਗਿਆ ਹੋਵੇ, ਉਹ ਮਤਲਬ ਕਿ ਹਾਲੀ ਕੱਢਣ ਦੇ ਯੋਗ ਨਾ ਹੋਵੇ, ਹਲੇ ਛੋਟਾ ਹੋਵੇ, ਉਹਨੂੰ ਆ ਜਿਹੜਾ ਹੇਨੂ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੋਸ਼ਾ। ਹੋਸ਼ਾ ਹੁੰਦਾ ਅਹਿਸਾਨ ਜਤਾਉਣ ਵਾਲਾ ਜਾਂ ਬੁੱਧੀ ਤੋਂ ਘੱਟ ਕੰਮ ਲੈਣ ਵਾਲਾ ਜਾਂ ਥੋੜ ਦਿਲਾ ਵਿਅਕਤੀ ਹੁੰਦਾ ਜਿਹੜਾ, ਉਹਨੂੰ ਅਸੀਂ ਹੋਸ਼ਾ ਕਹਿੰਦੇ ਹਾਂ ਕਿ ਇਹ ਤਾਂ ਭਾਈ ਅਕਲ ਤੋਂ ਕੰਮ ਨਹੀਂ ਲੈਂਦਾ ਗਾ, ਹੋਸ਼ਾ, ਕੋਈ ਕੰਮ ਕਰਨ ਲੱਗਿਆ ਮਿੰਟ ਮਾਰਦਾ, ਭਾਵੇਂ ਦੀ ਉਹਦਾ ਨੁਕਸਾਨ ਹੀ ਹੋਵੇ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੋਲਾਂ। ਹੋਲਾਂ ਹੁੰਦੀਆਂ ਜਿਹੜੀਆਂ ਘਾਹ ਫੂਸ ਦੀ ਅੱਗ ਉੱਤੇ ਭੁੰਨੇ ਅੱਧ ਪੱਕੇ ਛੋਲਿਆਂ ਦੇ ਜਿਹੜੇ ਹਰੇ ਡੱਡੇ ਹੁੰਦੇ ਆ, ਉਹਨਾਂ ਨੂੰ ਹੋਲਾਂ ਕਿਹਾ ਜਾਂਦਾ। ਮਤਲਬ ਕਿ ਛੋਲੀਆ ਜਦੋਂ ਪੱਕਣ ਵਾਲੀ ਅਵਸਥਾ ਦੇ ਵਿੱਚ ਪਹੁੰਚਿਆ ਹੁੰਦਾ, ਪਰ ਟਾਟਾਂ ਦੇ ਵਿੱਚ ਛੋਲੇ ਆ ਜਿਹੜੇ ਹਰੇ ਹੁੰਦੇ ਆ, ਤਾਂ ਉਸ ਟਾਈਮ ਦੇ ਵਿੱਚ ਛੋਲੀਏ ਨੂੰ ਝਾਫਿਆਂ ਦੇ ਉੱਤੇ ਜਾਂ ਕੰਡਿਆਂ ਦੇ ਉੱਤੇ ਰੱਖ ਕੇ, ਕੰਡਿਆਂ ਨੂੰ ਸਾੜ ਕੇ ਕੱਚਾ ਭੁੰਨਾ ਜਿਹਾ ਕਰਕੇ ਜਦੋਂ ਖਾਧਾ ਜਾਂਦਾ ਤਾਂ ਉਹਨਾਂ ਨੂੰ ਹੋਲਾਂ ਕਿਹਾ ਜਾਂਦਾ। ਜਿਨ੍ਹਾਂ ਜਿਨ੍ਹਾਂ ਨੇ ਹੋਲਾਂ ਖਾਧੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹੋਲਾਂ ਦਾ ਸਵਾਦ ਆ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੋੜਾ। ਹੋੜਾ ਹੁੰਦਾ ਜਿਹੜਾ ਉਹ ਕੁੰਡੇ ਨੂੰ ਬਾਹਰੋਂ ਘੁਮਾ ਕੇ ਬੂਹਾ ਬੰਦ ਕਰਨ ਜਾਂ ਖੋਲ੍ਹਣ ਲਈ ਤਖਤਿਆਂ ਦੇ ਅੰਦਰ ਬਾਹਰ ਲਾਈ ਜਿਹੜੀ ਅਰਲ ਹੁੰਦੀ ਆ, ਉਹਨੂੰ ਅਸੀਂ ਹੋੜਾ ਕਹਿੰਦੇ ਆ। ਆਮ ਤੌਰ ਤੇ ਕਈ ਵਾਰੀ ਘਰਲਾ ਵੀ ਕਹਿ ਦਿੰਦੇ ਆ, ਪਰ ਜਿਹੜੇ ਲੋਹੇ ਦੇ ਗੇਟ ਹੁੰਦੇ ਉਹਨਾਂ ਦੇ ਬਾਹਰਲੇ ਪਾਸੇ ਜਿਹੜੇ ਯੰਤਰ ਨੂੰ ਅਸੀਂ ਘੁਮਾ ਕੇ ਗੇਟ ਨੂੰ ਅੰਦਰਲੇ ਪਾਸੋਂ ਬੰਦ ਕਰ ਸਕਦੇ ਹਾਂ ਜਾਂ ਖੋਲ੍ਹ ਸਕਦੇ ਹਾਂ, ਤਾਂ ਜਿਹੜਾ ਬਾਹਰਲੇ ਪਾਸੇ ਯੰਤਰ ਲੱਗਿਆ ਹੁੰਦਾ, ਠੀਕ ਆ, ਉਹਨੂੰ ਘੁਮਾ ਕੇ ਜਿਹੜੀ ਅਰਲ ਅੰਦਰਲੇ ਪਾਸੇ ਲੱਗਦੀ ਹੈ ਪੱਤਰੀ, ਉਹਨੂੰ ਅਸੀਂ ਹੋੜਾ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਹੌਲ। ਹੌਲ ਦਾ ਮਤਲਬ ਹੁੰਦਾ ਡਰ ਅਤੇ ਅਚੰਭੇ ਕਾਰਨ ਦਿਲ ਵਿੱਚ ਹੋਣ ਵਾਲਾ ਅਸਰ। ਮਤਲਬ ਕਿ ਸਾਡੇ ਜਦੋਂ ਕੋਈ ਦਿਲ ਦੇ ਵਿੱਚ ਕੋਈ ਨਾ ਕੋਈ ਧੁੜਕੂ ਜਿਹਾ ਲੱਗਿਆ ਰਹਿੰਦਾ, ਡਰ ਬਣਿਆ ਰਹਿੰਦਾ, ਤਾਂ ਜਿਹੜਾ ਦਿਲ ਦੇ ਵਿੱਚ ਅਸਰ ਹੁੰਦਾ ਹੈ ਕਿਸੇ ਡਰ ਦੇ ਕਾਰਨ, ਕਿਸੇ ਧੁੜਕੂ ਦੇ ਕਾਰਨ, ਠੀਕ ਆ, ਤਾਂ ਉਹਨੂੰ ਆ ਜਿਹੜਾ ਅਸੀਂ ਕਹਿੰਦੇ ਆ ਕਿ ਹੌਲ ਪੈ ਰਹੇ ਹੈਗੇ ਆ। ਆਮ ਤੌਰ ਤੇ ਗੀਤਾਂ ਦੇ ਵਿੱਚ ਵੀ ਤੁਸੀਂ ਹੌਲ ਸ਼ਬਦ ਬਹੁਤ ਵਾਰੀ ਸੁਣਿਆ ਹੋਣਾ। ਹੌਲ ਪੈਣੇ ਹੁੰਦੇ ਆ ਡਰ ਜਾਂ ਅਚੰਭੇ ਕਾਰਨ ਦਿਲ ਵਿੱਚ ਹੋਣ ਵਾਲਾ ਅਸਰ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਹੌਲਦਿਲੀ। ਹੌਲਦਿਲੀ ਹੁੰਦਾ ਮਤਲਬ ਜੰਤਰ ਮੰਤਰ ਅਤੇ ਟੂਣੇ ਵਜੋਂ ਜ਼ਹਿਰ ਮੋਰੇ ਰੰਗ ਦੇ ਪੱਥਰ ਨੂੰ ਸੋਨੇ ਜਾਂ ਚਾਂਦੀ ਵਿੱਚ ਮੜ੍ਹ ਕੇ ਅਤੇ ਉੱਪਰ ਇਤਿਹਾਸਕ ਮਿਥਿਹਾਸਕ ਕੋਈ ਮੂਰਤ ਉੱਕਰ ਕੇ ਕਿਸੇ ਕਮਜ਼ੋਰ ਦਿਲ ਇਸਤਰੀ ਦੀ ਬਾਂਹ ਜਾਂ ਗਲ ਦੁਆਲੇ ਪਹਿਨਿਆ ਜਾਣ ਵਾਲਾ ਭੂਖਣ ਜਾਂ ਗਹਿਣਾ। ਮਤਲਬ ਜਿਹੜੀ ਕਮਜ਼ੋਰ ਦਿਲ ਇਸਤਰੀ ਹੁੰਦੀ ਆ, ਉਹਦੇ ਜਿਹੜਾ ਉਹਦਾ ਡਰ ਦੂਰ ਕਰਨ ਵਾਸਤੇ, ਉਹਦੀ ਬਾਂਹ ਤੇ ਪਹਿਨਣ ਵਾਸਤੇ ਜਾਂ ਮਤਲਬ ਕਿ ਉਹਦੇ ਗਲੇ ਦੇ ਵਿੱਚ ਪਹਿਨਣ ਵਾਸਤੇ ਜਾਂ ਹੱਥ ਦੇ ਵਿੱਚ ਪਹਿਨਣ ਵਾਸਤੇ ਕੋਈ ਜ਼ਹਿਰ ਮੋਰੇ ਰੰਗ ਦਾ ਪੱਥਰ ਲੈ ਕੇ ਉਹਦੇ ਤੇ ਕੋਈ ਇਤਿਹਾਸਕ ਮਿਥਿਹਾਸਕ ਮੂਰਤ ਜਿਹੜੀ ਉੱਕਰ ਕੇ ਉਹਦੇ ਹੱਥ ਦੇ ਵਿੱਚ, ਗਲੇ ਦੇ ਵਿੱਚ ਜਾਂ ਮਤਲਬ ਕਿ ਬਾਂਹ ਦੇ ਵਿੱਚ ਪਾਈ ਜਾਂਦੀ ਆ ਤਾਂ ਕਿ ਜਿਹੜਾ ਉਹਦਾ ਡਰ ਦੂਰ ਹੋਵੇ, ਤਾਂ ਅਜਿਹੇ ਗਹਿਣੇ ਨੂੰ ਜਿਹੜਾ ਅਸੀਂ ਹੌਲਦਿਲੀ ਕਹਿੰਦੇ ਹਾਂ। ਸੋ ਦੋਸਤੋ, ਇਹ ਸਨ ਅੱਜ ਦੇ ਆਪਣੇ ਸ਼ਬਦ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਉਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਜਿਹੜਾ ਤੁਹਾਨੂੰ ਭਵਿੱਖ ਦੇ ਵਿੱਚ ਸਾਡੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।